ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੇ ਥਣ ਭਾਂਡਿਆ ਵੀਰਿਓ, ਚੰਗੀਆਂ ਧਲੱਲੇਦਾਰ ਵੈੜਾਂ ਨੇ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਵੀਡੀਓ ਜਰੂਰ ਐਂਡ ਤਾਈਂ ਪੂਰੀ ਵੇਖਿਓ, ਰੇਟ ਜਾਇਜ਼ ਆ। ਤਾਂ ਆਓ ਵੀਰ ਜੀ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਹੋਰ ਕੁਲਜਿੰਦਰ, ਕੀ ਹਾਲ ਆ?
ਹੋਰ ਵਧੀਆ ਠੀਕ ਠਾਕ ਭਾਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਬਾਬੇ ਦੀ ਕਿਰਪਾ। Kuljinder Dairy Farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਿਲਕੁਲ ਜੀ। ਤਾਂ ਵੀਰ ਜੀ ਆਪਣਾ ਨਾਮ ਦੱਸਿਓ ਭਾਜੀ।
ਨਾਂ ਸੁਵਿੰਦਰ ਸਿੰਘ ਜੀ।
ਹਾਂਜੀ
ਸੁਵਿੰਦਰ ਸਿੰਘ, ਪਿੰਡ ਠੱਠਾ, ਨਾਲ ਹੀ ਭੱਲ ਵਾਲੀ ਆ, ਫਤਿਹਗੜ੍ਹ ਚੂੜੀਆਂ ਲਾਗੇ ਪੈਂਦਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤਾਂ ਫੋਨ ਨੰਬਰ ਦੱਸਿਓ ਜੀ।
ਫੋਨ ਨੰਬਰ ਦੱਸ।
ਫੋਨ ਨੰਬਰ ਬੋਲ ਦਿਓ।
ਤਿਹੱਤਰ ਚਾਰ ਸੌ ਤਿਹੱਤਰ
ਤਿਹੱਤਰ ਚਾਰ ਸੌ ਤਿਹੱਤਰ
ਛਪੰਜਾ ਛੇ ਸੌ ਬਾਰਾਂ।
ਛਪੰਜਾ ਛੇ ਸੌ ਬਾਰਾਂ ਜੀ।
ਹਾਂਜੀ,
ਤਾਂ ਠੀਕ ਆ ਭਾਜੀ। ਤਾਂ ਆਪਣੇ ਕੋਲ ਆ ਗਈਆਂ ਵੈੜਾਂ ਚੰਗੀਆਂ ਟੋਪ ਕਲਾਸ ਜੀ।
ਚਾਰ ਵੈੜਾਂ ਆਈਆਂ ਜੀ, ਇੱਕ ਇੱਕ ਦੋਂਦੀ, ਇੱਕ ਚੌਗੀ ਏ।
ਠੀਕ ਹੈ ਜੀ। ਤਾਂ ਠੀਕ ਹੈ ਜੀ।
ਹਾਂਜੀ,
ਤਾਂ ਦੋ ਸੂਈਆਂ ਨੇ, ਦੋ ਗੱਬਣਾ ਹੈ ਨਾ ਜੀ?
ਦੋ ਸੂਈਆਂ, ਦੋ ਗੱਬਣਾਂ, ਦੋ ਵੱਡੀਆਂ ਗਾਵਾਂ ਨੇ ਆਪਣਾ ਪੰਜੀ ਪੰਜੀ ਅਠਾਈ ਅਠਾਈ ਕਿਲੋ ਵਾਲੀਆਂ, ਤਿਆਰ ਆ ਦੁੱਧ ਉਹਨਾਂ ਥੱਲੇ, ਚੰਗੇ ਰਿਕਾਰਡ ਵਾਲੀਆਂ ਜੀ, ਟੌਪ ਦੀਆਂ।
ਹਾਂਜੀ, ਠੀਕ ਹੈ ਜੀ। ਚੰਗ ਚੰਗੇ ਰਿਕਾਰਡ ਵਾਲੀਆਂ ਜੀ। ਠੀਕ ਹੈ ਜੀ।
ਹਾਂਜੀ, ਠੀਕ ਆ, ਕਰੋ ਜੀ।
ਤਾਂ ਕਰੀਏ ਭਾਈ ਸ਼ੁਰੂ ਇਹਨਾਂ ਤੋਂ ਹੈ ਨਾ ਜੀ? ਆ ਪਹਿਲੇ ਨੰਬਰ ਵਾਲੀ ਦੱਸੋ ਜੀ।
ਆ ਪਹਿਲੇ ਨੰਗਲੀ ਦੋਂਦੀ ਸੀ ਜੀ, ਆ ਪਿੱਛੇ ਫੁੱਟ ਕੇ ਦੋ ਦੰਦ ਆ।
ਦੋ ਦੰਦ ਵੈੜ ਆ।
ਆ ਫਾਰਮ ਚੋਂ ਲਈ ਆ, ਚੰਗੇ ਰਿਕਾਰਡ ਵਾਲੀ ਗਾਂ ਦੀ ਤੁਸੀਂ ਆ ਦੋ ਦੰਦ ਆ, ਦੋ ਦੰਦ, ਬਰੀਡ ਫੁੱਲ ਆ, ਹਰ ਚੀਜ਼ ਫੁੱਲ ਆ।
ਠੀਕ ਹੈ ਜੀ। ਕਿਆ ਬਾਤ ਹੈ, ਬਰੀਡ ਫੁੱਲ ਆ ਹੈ ਨਾ ਜੀ? ਬਿਲਕੁਲ। ਖੋਲੋ ਵੀਰ ਜੀ।
ਇੱਕ ਹਫ਼ਤਾ ਇਹਦੇ ਸੂਣ ਚ ਰਹਿੰਦਾ।
ਇੱਕ ਹਫ਼ਤਾ ਪਿਆ।
ਹਾਂਜੀ, ਆ ਐਸੇ ਹਫ਼ਤੇ ਦੇ ਵਿੱਚ ਨੇ ਲਾਸਟ ਸੁਪਨਾ।
ਠੀਕ ਹੈ ਜੀ।
ਹਾਂ, ਸਿੱਧੀ ਲੈ।
ਤਾਂ ਵੇਖੋ ਵੀਰਿਓ, ਚੈੱਕ ਕਰ ਲਿਓ, ਪਹਿਲਾ ਸੂਆ ਵੈੜ ਆ ਗਈ ਆ, ਦੋ ਦੰਦ ਆ, ਵੱਡੇ ਕੱਦ ਕਾਠ ਵਾਲੀ ਵੀਰਿਓ। ਤਾਂ ਹਫ਼ਤੇ ਦੇ ਕਰੀਬ ਪਏ ਨੇ। ਬਾਕੀ ਵੈੜ ਵੀਰਿਓ ਬਰੀਡ ਫੁੱਲ ਆ, ਕੱਦ ਕਾਠ ਵਾਲੀ ਆ, ਹੋ ਚੰਗੇ ਰਿਕਾਰਡ ਵਾਲੀ। ਲੈ ਲੈ ਘੁਮਾ ਲਓ ਵੀਰ ਜੀ, ਲੈ। ਤਾਂ ਵੇਖੋ ਵੀਰੇ, ਐਂ ਗੁਲਾਬੀ ਥਣ ਆ ਗਿਆ ਵੈੜ ਦਾ, ਬਹੁਤ ਸੋਹਣੀ ਵੈੜ ਆ। ਨਵਾਂ ਪਸ਼ੂ ਵੀਰਿਓ, ਕਿਹੜਾ ਵੀਰ ਲੈ ਜੂ, ਚਾਰ ਸੂਏ ਚੋਲੂਗਾ, ਫਿਰ ਚੰਗੀ ਰਕਮ ਨਾਲ ਪਸ਼ੂ ਪੈਸੇ ਵੱਟ ਸਕਦੇ ਆਂਗੇ, ਕਿਉਂਕਿ ਵੀਰੇ ਸਾਫ ਸਫਾਈਆਂ ਵਾਲੀ ਵੈੜ ਆ, ਬਹੁਤ ਜ਼ਿਆਦੀ ਬਰੀਡ ਫੁੱਲ ਆ, ਥਣ ਬਹੁਤ ਸਪੈਸ਼ਲ ਕੱਢਣ ਦੀ, ਬਹੁਤ ਚੰਗੀ ਵੈੜ ਆ। ਇਹ ਇੱਕ ਹਫ਼ਤਾ ਬਾਕੀ ਹੈ ਨਾ ਜੀ?
ਹਾਂਜੀ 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 ਹਾਂਜੀ।
ਤਾਂ ਬਾਈ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਹੁਣ ਵੈੜ ਕਿੰਨੇ ਦੀ ਹੋ ਜੂ?
ਮੁੱਲ ਇਹਦਾ ਭਾਵੇਂ ਪੈਂਹਠ ਕਰਾ ਲਓ ਤੇ ਭਾਵੇਂ ਸੱਤਰ ਕਰਾ ਲਓ, ਵੱਡੀ ਵੈੜ ਆ, ਦੋ ਦੰਦ ਵੈੜ ਆ, ਫਾਰਮ ਦੀ ਵੈੜ ਆ, ਪਰ ਹਾਂ ਨਾ ਕੋਈ ਸੌਦਾ ਨਾ ਕਰੇ, ਸੱਠ ਦੀ ਦੇ ਦਿਆਂਗੇ, ਸੱਠ ਦੀ ਦੇ ਦਿਆਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਸੱਠ ਦੀ, ਕਿਆ ਬਾਤ ਹੈ, ਜੈ ਜੈ ਜੀ।
ਛੋਟਾ ਹੀ ਮੁੱਲ ਹੈ, ਐਡਾ ਕੁ ਮੁੱਲ। ਹਾਂਜੀ,
ਤਾਂ ਵੇਖੋ ਵੀਰੇ, ਸੱਠ ਹਜ਼ਾਰ ਦੀ ਵੈੜ ਹੋ ਜੂ, ਫੁੱਲ ਬਰੀਡ ਵੈੜ ਆ, ਪਹਿਲਾ ਸੂਆ, ਇੱਕ ਹਫ਼ਤਾ ਇਹ ਬਾਕੀ ਪਿਆ ਵਾ। ਤਾਂ ਰੇਟ ਵੀਰੇ ਚੈੱਕ ਕਰ ਲਓ, ਬਾਕੀ ਫੋਨ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ ਸੱਠ ਚੋਂ ਹਨਾ ਜੀ?
ਠੀਕ, ਕੋਈ ਨਹੀਂ, ਮਾਨਤਾ ਨਾ ਹੋ ਜੂ।
ਠੀਕ ਹੈ, ਕਿਆ ਬਾਤ ਹੈ। ਦੂਜੇ ਨੰਬਰ ਤੇ ਆ ਗਈ ਵੈੜ ਜੀ, ਚਾਰ ਦੰਦ ਦਾ।
ਆ ਦੂਜੇ ਨੰਬਰ ਤੇ ਚਾਰ ਦੰਦ ਹੈ ਜੀ, ਆ ਵੇਖੋ, ਆ ਚੌਗੀ ਆ, ਵੇਖੋ ਆ ਚੌਗੀ ਏ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਇਹ ਗੱਭਣ ਹੈ ਜੀ, ਬਸ ਇਹ ਤਿਆਰ ਆ।
ਤਾਂ ਇਹ ਵੀ ਗੱਭਣ ਆ ਗਈ ਵੀ, ਲੈ ਜੂ ਹਜੇ ਦੋ ਚਾਰ ਦਿਨ ਹਨਾ?
ਇਹ ਇੱਕ ਇੱਕ ਦਿਨ ਲੈ ਜੇ, ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ।
ਆਹ ਚਾਰ ਕੁ ਦਿਨ ਕਰੀਬ ਲੈ ਜੂ ਫਿਰ ਹਨਾ ਜੀ?
ਹਾਂ ਹਾਂ, ਬਹੁਤ ਜ਼ਿਆਦਾ ਚੰਗੀ ਬਣਨੀ ਹਲੇ, ਤੁਹਾਨੂੰ ਤਾਂ ਪਤਾ ਹੀ ਨਹੀਂ ਹਲੇ ਕੋਈ ਪਛਾੜ ਢਿੱਲੀ ਨਹੀਂ ਕੀਤੀ।
ਵੇਖੋ ਵੀਰੇ, ਚਾਰ ਪੰਜ ਦਿਨ ਮੰਨ ਕੇ ਚੱਲਿਓ। ਦੂਜਾ ਸੂਆ, ਥਣ ਚੰਗਾ ਸਪੈਸ਼ਲ ਲੱਗਿਆ, ਤਾਂ ਵੀਰੋ ਲੇਵਾ ਚੈੱਕ ਕਰੋ, ਕੀ ਕਹਿਣੇ ਲੇਵੇ ਦੇ। ਹਜੇ ਕੋਈ ਪੁੜਿਆਂ ਤੋਂ ਨਹੀਂ ਫਿੱਸੀ ਤੇ ਹਜੇ ਤੇ ਵੀਰੇ ਬਣੂ ਬਹੁਤ ਫਿਰ, ਹਜੇ ਦਿਨ ਲੈ ਜੂ ਚਾਰ ਪੰਜ ਦਿਨ ਹਜੇ ਵੀ। ਤਾਂ ਲੇਵਾ ਲੂਵਾ ਚੰਗਾ ਲੱਗਿਆ ਵੀਰੇ, ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਬਹੁਤ ਵਧੀਆ ਲੱਗਿਆ ਚਵਾਈ ਵਾਲਾ। ਘੁਮਾ ਲਓ, ਘੁਮਾ ਲਓ, ਲੈ ਭਾਜੀ ਲੈ ਆਇਓ, ਘੁਮਾ ਲਓ, ਘੁਮਾ ਲਓ। ਤਾਂ ਵੇਖੋ ਵੀਰੇ ਚੰਗੀ ਸ਼ਕੀਨ ਵੈੜ ਆ, ਆ ਲੈ ਜੂ ਅਜੇ ਹਨਾ, ਬਣੀ ਬਹੁਤ ਵਾਕਈ।
ਹਾਲੇ ਛੇ ਦਿਨ ਖਾਣੇ ਨੇ, ਬਣੀ ਬੜੂ ਬਣੂ ਬੜੀ।
ਤਾਂ ਵੇਖੋ ਵੀਰੇ ਫੁੱਲ ਬਰੀਡ ਆ, ਥਣ ਥੁਣ ਚੰਗਾ ਸਪੈਸ਼ਲ ਲੱਗਿਆ, ਬਹੁਤ ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ। ਤੇ ਬਾਕੀ ਵੀਰੇ ਬਣੂ ਬਹੁਤ ਜ਼ਿਆਦੀ, ਕਿਉਂਕਿ ਥਣ ਚੰਗਾ ਸਪੈਸ਼ਲ ਲੱਗਿਆ ਵੈੜ ਨੂੰ, ਸੋਹਣਾ ਥਣ ਲੱਗਿਆ, ਗੇਠ ਗੇਠ ਤੇ ਆ ਗਿਆ। ਤਾਂ ਫੁੱਲ ਕੱਦ ਵਜਨ ਵਾਲੀ ਆ, ਵੱਡੀ ਵੈੜ ਆ ਵੀਰਿਓ।
ਹਾਂਜੀ ਹਾਂਜੀ।
ਦੁੱਧ ਫਿਰ ਕਿੰਨਾ ਕੁ ਭਰ ਜੂ ਭਾਜੀ?
ਦੁੱਧ ਪਹਿਲਾਂ ਬੱਚੀ ਮੇਰੇ ਹਿਸਾਬ ਨਾਲ ਵੀਹ ਕਿਲੋ ਤਾਂ ਕੀ ਕਰੂਗੀ, ਵੀਹ ਕਿਲੋ ਤਾਂ ਪਹਿਲਾਂ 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 ਹਾਲੇ ਚੌਗੀ ਆ, ਚਾਰ ਦੰਦ ਆ, ਚਾਰ ਦੰਦ ਆ।
ਠੀਕ ਹੈ, ਪਹਿਲਾ ਸੂਆ ਦੂਜਾ ਜੋ ਪਹਿਲੇ ਨੇ ਆ? ਠੀਕ, ਚਾਰ ਦੰਦ ਦਾ। ਠੀਕ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਚੈੱਕ ਕਰੋ ਆਣ ਕੇ, ਚਾਰ ਦੰਦ ਆ। ਜਿਹਨ ਪੈਸੇ ਖਰਚਣੇ ਚੈੱਕ ਕਰੇ ਆਣ ਕੇ ਵੀ ਆਖੋ ਕੀ।
ਤਾਂ ਬਾਈ ਕਿਦਾਂ ਜੇ ਦਿਨ ਲੈ ਗਈ ਫਿਰ ਤਾਂ ਬਹੁਤ ਜ਼ਿਆਦਾ ਬਣੂ ਵੈੜ।
ਮੈਂ ਨਾ ਹਲੇ ਨੇ ਛੇ ਦਿਨ ਨਹੀਂ ਸੁਣਦੀ Kuljinder ਸਿੰਘ, ਇਸ ਹਫਤੇ ਦੇ ਲਾਸਟ ਸੂਣਾ, ਪਰ ਇਦਾਂ ਬਣਨਾ ਇਹਨੇ, ਬਣਨਾ ਬੜੀ ਇਹਨੇ।
ਹਾਂਜੀ ਬਿਲਕੁਲ, ਬਣੂ ਬਹੁਤ ਹੈ ਨਾ ਜੀ। ਵੇਖੋ ਵੀਰੇ ਥਣ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਿਓ, ਬਹੁਤ ਚੰਗਾ ਥਣ ਲੱਗਿਆ ਬਿਲਕੁਲ।
ਥਣ ਕਿਹੜਾ ਲੱਗਾ ਵੇਖੋ, ਮਾਝਾ ਥਣ ਲੱਗਾ, ਮਾਝਾ ਥਣ।
ਤਾਂ ਬਾਈ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ ਜੀ?
ਮੁੱਲ ਦਾ ਇੱਕੋ ਗੱਲ ਕਰੀਏ, ਭਾਵੇਂ ਸੱਤਰ ਕਰਾ ਲਓ, ਪੈਂਹਠ ਦੀ ਹਾਂ ਨਾ ਆ, ਪੈਂਹਠ ਦੀ ਹਾਂ ਨਾ।
ਹਾਂਜੀ ਹਾਂਜੀ, ਹਾਂ ਨਾ ਪੈਂਹਠ ਦੀ। ਠੀਕ ਹੈ ਵੀਰੇ, ਚੈੱਕ ਕਰ ਲਓ ਰੇਟ, ਪੈਂਹਠ ਦੀ ਹੋ ਜੂ, ਵੱਡੀ ਵੈੜ ਆ, ਕੱਦ ਵਜਨ ਵਾਲੀ ਆ। ਤਾਂ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਤੁਸੀਂ ਇੱਥੇ ਚੱਲ ਕੇ ਵੀ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਸੋਹਣੀਆਂ ਵੈੜਾਂ ਨੇ। ਤਾਂ ਵੀਰ ਜੀ ਕਿੱਦਾਂ ਭਾਈ ਇਹ ਦੋਵੇਂ ਗੱਭਣਾਂ ਆ ਗਈਆਂ ਹਨਾ, ਤੇ ਦੋਵੇਂ ਗੱਭਣਾਂ ਵੈੜਾਂ ਨੇ, ਤੇ ਜੇ ਕੋਈ ਜੋੜਾ ਹੀ ਪਾ ਲੂਗਾ ਤਾਂ ਮਾਨਤਾਨ ਇੱਕ ਸੱਠ ਦੀ ਤੇ ਇੱਕ ਪੈਂਹਠ ਦੀ ਹੈ ਜੀ, ਇੱਕ ਪੱਚੀ ਦੀਆਂ, ਤਾਂ ਮਾਨਤਾਨ ਵਿੱਚੋਂ ਕਰ ਦਿਓ ਦੋ ਹਜ਼ਾਰ ਰੁਪਇਆ ਜੋੜੇ 'ਚੋਂ, ਹੈ ਨਾ ਜੀ।
ਹਾਂਜੀ ਹਾਂਜੀ, ਦੋ ਗੱਬਣਾ ਜੀ। ਹਾਂਜੀ, ਮਾਨਤਾਨ ਹੋ ਜੂ, ਹੋ ਜੂ ਮਾਨਤਾ ਕੁਲਜਿੰਦਰ। ਹਾਂਜੀ ਹਾਂਜੀ ਹਾਂਜੀ। ਜੋ ਕੁਲਜਿੰਦਰ ਸਾਹਿਬ, ਆਪਾਂ ਤੈਨੂੰ ਕੀ ਆਖਣਾ ਯਾਰ।
ਕਿਆ ਬਾਤ ਆ। ਵੇਖੋ ਵੀਰੇ ਚੰਗੀਆਂ ਸ਼ੌਕੀਨ ਵੈੜਾਂ ਨੇ, ਬਾਕੀ ਫੋਨ ਜ਼ਰੂਰ ਲਾਇਓ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਤੀਜੇ ਨੰਬਰ ਤੇ ਆ ਗਈ ਜੀ ਵੈੜ,
ਆ ਵੱਡੀਆਂ ਵੱਡੀ ਜੋੜੀ ਹੈ ਜੀ ਇਹ।
ਵੱਡੀ ਵੈੜ ਹੈ ਨਾ ਜੀ, ਫੁੱਲ ਵੱਡੇ ਕੱਦ ਕਾਠ ਵਾਲੀ
ਹਾਂ ਹਾਂ ਜੀ, ਵੱਡੀ ਜੋੜੀ, ਵੱਡੇ ਕੱਦ ਵੇਖੋ, ਮੋਢੇ ਤੇ ਆਉਂਦੀਆਂ।
ਬਿਲਕੁਲ।
ਆਹ ਛਿੱਗੀ ਹੈ ਜੀ, ਉਹ ਵੀ ਛਿੱਗੀ ਹੈ, ਚੰਗੀ ਵੈੜ ਆ।
ਹਾਂਜੀ ਠੀਕ ਹੈ ਜੀ।
ਉਹ ਦੂਜਾ ਸੂਆ ਹੀ ਉਹਦਾ ਤੇ ਦੂਜਾ ਹੀ ਇਹਦਾ ਜੀ।
ਹਾਂਜੀ, ਤਾਂ ਦੋਵੇਂ ਤਾਜ਼ੀਆਂ ਸੂਈਆਂ।
ਹਾਂਜੀ, ਤਾਜ਼ੀਆਂ ਸੂਈਆਂ। ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਬਾਈ
ਇਹਦੇ ਥੱਲੇ ਅਠਾਰਾਂ ਕਿਲੋ ਬੋਲਾ ਹੋਣਾ ਆ, ਵੀਹਾਂ ਤੋਂ ਬਾਹਰ ਆ ਇਹ, ਇੱਕੀ ਬਾਈ ਇੱਕੀ ਬਾਈ ਕਿਲੋ ਬੋਲਾ ਦੇ ਥੱਲੇ ਆ।
ਹਾਂਜੀ, ਵੀਹਾਂ ਤੋਂ ਬਾਰਾਂ, ਇੱਕੀ ਬਾਈ, ਠੀਕ ਹੈ ਜੀ।
ਬੇਸ਼ੱਕ ਸਾਡੇ ਕੋਲ ਕੰਡੇ ਤੇ ਚੜਾ ਕੇ ਤੋਲ ਕੇ ਫੇਰ ਖੜੇ ਕੋਈ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਫੇਰ ਖੜੇ।
ਬਿਲਕੁਲ ਬਿਲਕੁਲ, ਆ ਸੂਏ ਸਵਾਇਆ ਪਸ਼ੂ ਆ
ਵੇਚਣ ਵਾਲਾ ਵੀ ਖੜੂਗਾ ਤਾਂ ਉਹ ਵਕ ਮੰਨ ਜਾਊਗਾ ਠੀਕ ਵਾ ਕੰਮ।
ਬਿਲਕੁਲ।
ਗੋਰੇ ਬੰਦੇ ਆ ਜੇ ਪੰਡਾ ਪਾਈਆਂ।
ਕਿਆ ਬਾਤ ਹੈ। ਵੇਖੋ ਵੀਰੇ ਦੁੱਧ ਵਾਲੀਆਂ ਨਿਸ਼ਾਨੀਆਂ ਚੈੱਕ ਕਰ ਲਓ। ਤਾਂ ਇਹਦੇ ਬਾਰੇ ਦੱਸਿਓ ਭਾਈ ਪਹਿਲਾਂ, ਇਹ ਦੁੱਧ
ਹਾਂਜੀ, ਇਹਦਾ ਤਕਰੀਬਨ ਚੰਗਾ ਰਿਕਾਰਡ ਹੈ, ਵਧੀਆ ਰਿਕਾਰਡ ਵਾਲੀ, ਘੱਟ ਪੰਜੀ ਤੀਹ ਕਿਲੋ, ਤੀਹ ਕਿਲੋ ਤੋਂ ਘੱਟ ਕਿਤੇ ਹੈਗੀ ਹੈ।
ਚੰਗੇ ਰਿਕਾਰਡ ਵਾਲੀ ਹੈ। ਹਾਂਜੀ, ਬੱਚਾ ਕੀ ਆ ਗਿਆ ਜੀ ਇਹਦਾ?
ਇਹਦਾ ਬੱਚਾ ਜੀ।
ਬੱਚਾ ਮਗਰ।
ਹਾਂਜੀ ਹਾਂਜੀ।
ਤੇ ਖੋਲੋ ਭਾਜੀ ਤੋਰੀ ਇਹਨੂੰ। ਤਾਂ ਵੇਖੋ ਵੀਰੇ ਫੁੱਲ ਰਿਕਾਰਡ ਵਾਲੀ ਆ, ਵੱਡੇ ਪੱਲੇ 'ਚ ਆ, ਐ ਚਗਾਠਾ ਚਗੂਠਾ ਚੋੜਾ ਲੱਗਿਆ, ਫੁੱਲ ਸਾਈਜ਼ ਆ ਜੀ। ਤਾਂ ਇੱਕ ਵਾਰੀ ਤੋਰਾ ਚੈੱਕ ਕਰ ਲਓ, ਮਗਰ ਵੀਰੇ ਇਹਦੇ ਵੱਛਾ ਆ ਗਿਆ। ਤੇ ਲੇਵਾ ਚੈੱਕ ਕਰੋ, ਕੀ ਕਹਿਣੇ ਲੇਵੇ ਦੇ।
ਕਿਆ ਬਾਤ ਆ ਜੀ। ਇਹ ਸ਼ਾਮ ਤਾਈਂ ਫਿਰ ਕਾਫੀ ਬਣ ਜਾਂਦੀ ਹੋਊਗੀ ਥੱਲੇ।
ਇਹ ਤਾਂ ਇਦਾਂ ਸ਼ਾਮ ਨੂੰ ਟੱਪ ਲਾਉਂਦੀ ਆ ਤੇ ਅੱਧਾ ਡੋਣਾ ਦੁੱਧ ਦਾ ਕੱਢਦੀ ਹੈ।
ਠੀਕ ਹੈ ਜੀ, ਕਿਆ ਬਾਤ ਹੈ। ਤਾਂ ਵੇਖੋ ਵੀਰੇ, ਬੜੇ ਚੰਗੇ ਰਿਕਾਰਡ ਵਾਲੀ ਆ। ਲੇਵਾ ਲੂਵਾ ਚੈੱਕ ਕਰ ਲਓ ਇੱਕ ਵਾਰੀ, ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ। ਐ ਚੰਗਾ ਧੜੱਲੇਦਾਰ ਲੇਵਾ ਲੱਗਿਆ। ਤਾਂ ਬਾਕੀ ਵੀਰੇ ਪੈਪਾ ਪੂਪਾ ਚੈੱਕ ਕਰ ਲਓ ਦੁੱਧ ਵਾਲੀਆਂ,
ਦੁੱਧ ਵਾਲੇ ਵੱਡੇ ਏਡੇ ਮੋਟੇ ਪੈਪੇ ਲੱਗੇ ਹੋਏ, ਪੂਰਾ ਫੁੱਲ ਆਰਡਰ ਹੈ।
ਬਹੁਤ ਚੰਗੇ ਰਿਕਾਰਡ ਵਾਲੀ ਆ ਜੀ। ਵੇਖੋ ਵੀਰੇ, ਚੈੱਕ ਕਰ ਲਓ, ਕਿਆ ਬਾਤ ਆ ਜੀ। ਫੁੱਲ ਵੱਡੇ ਸਾਈਜ਼ ਦੀ ਵੈੜ ਆ ਵੀਰਿਓ, ਚੈੱਕ ਕਰ ਲਓ ਤੋਰਾ, ਕੀ ਕਹਿਣਾ ਵੈੜ ਦੇ। ਆਹ ਬੱਚਾ ਆ ਗਿਆ ਡੱਬਾ, ਆਹ ਬੱਚਾ ਆ ਗਿਆ ਵੀਰਿਓ, ਤਾਜੀ ਸੂਈ ਆ, ਬਹੁਤ ਚੰਗੇ ਰਿਕਾਰਡ ਵਾਲੀ ਆ ਜੀ। ਤਾਂ ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਓ ਲੇਵਾ ਲੂਵਾ, ਐ ਚੰਗਾ ਲੇਵਾ ਲੱਗਿਆ।
ਮੈਂ ਨਾ ਠੰਡੀ ਤੇਰੀ ਭਾਜੀ ਵੇਖੋ ਇਦਾਂ ਹੀ ਥੱਲੇ ਪੈ ਜਾਓ, ਕੋਈ ਗੱਲ ਹੀ ਨਹੀਂ, ਕੋਈ ਕਹਾਣੀ ਕੋਈ ਨਹੀਂ ਇਦਾਂ ਦੀ।
ਬਿਲਕੁਲ
ਇਦਾਂ ਬੇਸ਼ੱਕ ਪੀੜੀ ਲਾ ਕੇ ਚੋ ਤੁਸੀਂ ਹੈ, ਕੋਈ ਕਹਾਣੀ ਕੋਈ ਨਹੀਂ ਹੈ।
ਬਿਲਕੁਲ। ਤਾਂ ਵੇਖੋ ਵੀਰੇ, ਇਹੋ ਜਿਹਾ ਪਸ਼ੂ ਬਹੁਤ ਘੱਟ ਵੇਖਣ ਨੂੰ ਮਿਲਦਾ, ਠੰਡਾ ਸੀਲ।
ਹਾਂਜੀ, ਇੱਧਰ ਦੇਖੋ ਆ ਬੱਚਿਆਂ ਨੂੰ ਥੱਲੇ ਬੈਠੇ ਨੂੰ ਗੱਲ ਹੀ ਕੋਈ ਨਹੀਂ, ਚੰਗੇ ਲਿਬਾਸ ਵਾਲੀ ਹੈ।
ਤਾਂ ਬਿਲਕੁਲ ਜੀ, ਪਤਾ ਕੀ ਹੈ ਜੀ, ਇੱਕ ਤੁਹਾਡਾ ਲੰਮੇ ਸਮੇਂ ਤੋਂ ਵਪਾਰ ਆ, ਤਜਰਬਾ ਜੀ, ਪਸ਼ੂ ਉਹੀ ਤੁਸੀਂ ਲੈ ਕੇ ਆਉਂਦੇ ਜਿਹੜਾ ਧੜੱਲੇਦਾਰ ਹੁੰਦਾ, ਸ਼ੌਕੀਨ ਵੱਛੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਕਿਹੜਾ ਵੀਰ ਲੈ ਜਾਊਗਾ ਵੀਰੇ, ਕਿੱਲੇ ਬੱਝੀਆਂ ਵੀ ਸੋਹਣੀਆਂ ਲੱਗਦੀਆਂ ਹਨਾ ਜੀ।
ਸੋਹਣੀਆਂ ਲੱਗਣਗੀਆਂ। ਹਾਂਜੀ ਹਾਂਜੀ ਹਾਂਜੀ,
ਤਾਂ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਜੀ?
ਬਿਲਕੁਲ।
ਹਾਂਜੀ,
ਮੁੱਲ ਹਾਂ ਜਾਂ ਨਾ ਕਰ, ਭਾਵੇਂ ਪਚਾਸੀ ਤੇ ਭਾਵੇਂ ਨੱਬੇ ਕਰੋ, ਅੱਸੀ ਦੀ ਛੱਡ ਦਿਆਂਗੇ।
ਅੱਸੀ ਦੀ।
ਹਾਂਜੀ, ਜਾਂ ਮਾਨਤਾਨ ਕਰ ਦਿਆਂਗੇ Kuljinder, ਜਿੱਦਾਂ ਆਖੇ ਉਦਾਂ ਕਰ ਦਾਂਗੇ ਮਾਨਤਾਨ।
ਮਾਂ ਤਨ ਕਿਦਾਂ ਵੀਰ ਜੀ, ਵੱਡੀ ਵੈੜ ਆ, ਕੋਈ ਵੀਰ ਦੂਰੋਂ ਵੀ ਚਾਹਵਾਨ ਹੁੰਦੇ ਆ ਹਨਾ ਖਰੀਦਦੇ, ਤਾਂ ਚਾਹਵਾਨ ਹੁੰਦੇ ਆ, ਕਿਰਾਏ ਭਾੜੇ ਵੀਰਾਂ ਨੂੰ ਪੈ ਜਾਂਦੇ ਆ।
ਵੇਚਣ ਵਾਲਾ ਜਾਏਗਾ ਤਾਂ ਉਹ ਵੀ ਨਫਾ ਕਮਾਏਗਾ। ਹਾਂਜੀ ਹਾਂਜੀ,
ਤਾਂ ਰੁਪਈਆ ਤਿੰਨ ਹਜ਼ਾਰ ਛੱਡੋ ਭਾਜੀ ਅੱਸੀ ਚੋਂ, ਸਤੱਤਰ ਦੀ।
ਚੱਲ Kuljinder ਸਿੰਘ ਛੱਡ ਦਿਆਂਗੇ ਯਾਰ।
ਕਿਆ ਬਾਤ ਆ। ਵੇਖੋ ਵੀਰਿਓ, ਚੰਗੇ ਐ ਕਲਾਵੇ ਕਲੂਵੇ ਲੇਵੇ ਵਾਲੇ ਪਾਏ ਆ, ਸਤੱਤਰ ਹਜ਼ਾਰ ਦੀ ਹੋ ਜੂ। ਬਾਕੀ ਫੋਨ ਜ਼ਰੂਰ ਲਾ ਲਿਓ ਜੀ। ਤਾਂ ਹਾਂਜੀ ਜੀ, ਅਗਲੇ ਬੰਨੇ ਆ ਗਈ ਵੈੜ,
ਹਾਂਜੀ, ਆ ਵੱਛੀ ਹੈ ਜੀ, ਛਿੱਗੀ ਏ, ਛੇ ਦੰਦ ਆ ਜੀ, ਫੁੱਲ ਤਿਆਰ ਆ।
ਛੇ ਦੰਦ ਆ ਜੀ। ਠੀਕ ਆ ਜੀ,
ਇਸ ਵਕਤ ਇਹਦੇ ਕੋਲ ਦੁੱਧ ਬਾਈ ਕਿਲੋ ਬੋਲਾ ਹੋਣਾ।
ਕਿਆ ਬਾਤ ਆ, ਸਿਰਾ ਹੀ ਲੱਗਾ ਜੀ ਤਾਣ ਵਾਲੀ ਦਾ।
ਬੇਸ਼ੱਕ ਦੋ ਟਾਈਮ ਤਿੰਨ ਟਾਈਮ ਮਿੰਤੀ ਮਾਰ ਕੇ ਫੇਰ ਗੱਲ ਕਰੇ ਵੀ ਆਣ।
ਅੱਛਾ ਜੀ, ਕਿੰਨਾ ਸਟਾਰਟਿੰਗ ਹੈ ਜੀ ਹੁਣ?
ਇਹ ਫਿਰ ਬਾਈ ਕਿਲੋ ਆ।
ਬਾਈ ਕਿਲੋ।
ਹਾਂਜੀ, ਅਠਾਈ ਕਿਲੋ ਬੱਚਾ, ਅਠਾਈ ਕਿਲੋ ਦੁੱਧ ਕਰੇਗੀ।
ਬੱਚਾ ਇਹਨੇ ਕੀ ਪਾਇਆ ਜੀ? ਮਗਰ ਬੱਚਾ ਖੋਲੋ ਜੀ।
ਹਾਂਜੀ ਹਾਂਜੀ,
ਵੇਖੋ ਵੀਰੋ, ਚੰਗੀ ਧੜੱਲੇਦਾਰ ਵੈੜ ਆ ਗਈ ਆ, ਵੱਡੇ ਪੱਲੇ ਜਾ, ਐ ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ ਜੀ। ਤੇ ਥਣ ਦੀ ਕਿਆ ਬਾਤਾਂ ਵੀਰੇ, ਬਹੁਤ ਘੱਟ ਇਹੋ ਜਿਹਾ ਥਣ ਵੇਖਣ ਨੂੰ ਪਸ਼ੂ ਦਾ ਮਿਲਦਾ। ਬਹੁਤ ਪਿਆਰਾ ਥਣ ਲੱਗਿਆ ਤੇ ਲੇਵਾ ਐ ਫੁੱਟ ਫੁੱਟ ਪਛਾਣ ਨੂੰ ਆਈ ਵੀਰਿਓ, ਤੇ ਚਮਕ ਫੁੱਲ ਫੁੱਲ ਕੱਦ ਕਾਠ ਵਾਲੀ ਹੈ ਜੀ। ਕਮਾ ਕਮਾ ਲਓ ਜੀ,
ਥੱਲੇ ਬਹਿ ਆ ਵੇਖੋ ਥੱਲੇ
ਹੈ ਸਲੱਗ ਪੂਰੀ।
ਪੂਰੀ ਸਲਾਗ ਗਿਆ ਮੁੰਡਾ ਥੱਲੇ ਬੈਠਾ ਇੱਧਰ, ਕੋਈ ਗੱਲ ਨਹੀਂ ਕਿਸੇ ਮੱਕੀ ਕੋਈ ਕਹਾਣੀ ਨਹੀਂ।
ਉਹ ਕਿਆ ਬਾਤ, ਬਹੁਤ ਵਧੀਆ ਵੈੜ ਆ ਜੀ। ਤਾਂ ਵੇਖੋ ਵੀਰੋ, ਥਣ ਥਣ ਚੈੱਕ ਕਰੋ, ਐ ਰਫਲ ਦੀ ਗੋਲੀ ਵਰਗਾ ਥਣ ਕੱਢਿਆ ਵੈੜ ਨੇ, ਚੰਗਾ ਧੜੱਲੇਦਾਰ।
ਤਾਂ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਵੀਰਿਓ। ਬੋਲਾ ਹੀ ਸਟਾਰਟਿੰਗ ਬਹੁਤ ਚੰਗਾ ਦੱਸਦੇ ਭਾਈ ਹੁਣੀ। ਤਾਂ ਐ ਥੱਬੇ ਥੁੱਬੇ ਪਾਏ ਆ ਪੂਰੇ ਵੈੜ ਨੇ ਥੱਲੇ ਉੱਤੇ ਲਾਵੇ।
ਬਾਈ ਤੇਈ ਕਿਲੋ ਬੋਲਾ, ਤੇਈ ਕਿਲੋ ਬੋਲਾ ਹੋਣਾ।
ਠੀਕ ਹੈ ਜੀ,
ਚਾਰ ਪੰਜ ਦਿਨ ਦੀ ਸੂਈ, ਤੇਈ ਕਿਲੋ ਬੋਲਾ ਹੋਣਾ।
ਤੇਈ ਕਿਲੋ। ਤਾਂ ਭਾਈ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਇਹ ਕਿੰਨੇ ਦੀ ਦੇ ਦੇਣੀ?
ਇਹਦਾ ਮੁੱਲ ਭਾਵੇਂ ਪਝੱਤਰ ਕਰਾ ਲਾ, ਭਾਵੇਂ ਅੱਸੀ ਕਰਾ ਲਾ, ਇਹ ਹਾਂ ਨਾ ਸੱਤਰ ਦੀ ਦੇ ਦਿਆਂਗੇ, ਦੇ ਦਿਆਂਗੇ।
ਹਾਂਜੀ, ਸੱਤਰ ਦੀ।
ਹਾਂਜੀ, ਪੂਰਾ ਮਾਣ ਕਰਾਂਗੇ।
ਦੋ ਛੱਡ ਦੋ ਹਨਾ ਜੀ, ਅਠਾਹਠ ਹਜ਼ਾਰ।
ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਕੀ ਆਖਣਾ ਯਾਰ, ਆ ਜਾਇਜ਼ ਰੇਟ, ਛੋਟੇ ਰੇਟ ਆ।
ਤੁਹਾਡੇ ਰੇਟ ਬਹੁਤ ਜਾਇਜ਼ ਹੁੰਦੇ ਆ। ਚਲੋ ਹਨਾ ਜੀ, ਜਾਇਜ਼ ਰੇਟ ਆ, ਵੱਡੇ ਪੱਲੇ ਵੈੜ।
ਵੱਡੀਆਂ ਵੇਖੋ ਮੋਢੇ ਤੇ ਆਉਂਦੀ ਬੈਠ।
ਬਿਲਕੁਲ ਫੁੱਲ ਕੱਦ ਵਜਣਾ।
ਦੁੱਧ ਹੀ ਬਾਈ ਤੇਈ ਕਿਲੋ ਐ ਤੇ ਬੋਲਾ ਹੀ ਤੇਈ ਕਿਲੋ ਦੁੱਧ ਦੇ ਥੱਲੇ।
ਬਿਲਕੁਲ ਬਿਲਕੁਲ।
ਵੱਡੀ ਵੈੜ ਹੈ, ਛੋਟੀ ਨਹੀਂ ਭਾਵੇਂ।
ਤਾਂ ਹਾਂ ਨਾ ਅਠਾਹਠ ਹਜ਼ਾਰ ਦੀ।
ਠੀਕ ਹੈ ਜੀ,
ਤਾਂ ਬਾਕੀ ਵੀਰੋ ਤੁਸੀਂ ਫੋਨ ਫਾਨ ਲਾ ਲਿਓ, ਕੋਈ ਨਾ ਮਾਨ ਤਾਨ ਛੋਟ ਛੱਪੇ ਹੋ ਜਾਣਗੇ, ਚੰਗੀਆਂ ਵੈੜਾਂ ਨੇ।
ਮਾਨਤਾਨ ਹੋ ਜੂ।
ਤਾਂ ਗੱਬਣਾਂ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸਿਰਾ ਵੈੜਾਂ ਨੇ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਬਰੀਡ ਵੈੜਾਂ ਨੇ। ਤਾਂ ਬਾਕੀ ਫੋਨ ਜ਼ਰੂਰ ਲਾ ਲਿਓ। ਤਾਂ ਇਹੀ ਬੇਨਤੀ ਹੁੰਦੀ ਹੈ ਵੀਡੀਓ ਹਰ 'ਚ ਵੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ ਜੀ। ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਉਹ ਤੁਹਾਡਾ ਆਪਣਾ ਆਪ ਦਾ ਖੁਦ ਦਾ ਫਰਜ਼ ਹੈ ਜੀ, ਤੁਸੀਂ ਖਰੀਦਦਾਰੀ ਕਰਨੀ ਹੈ ਨਾ ਜੀ।
ਆਪ ਦਾ ਫਰਜ਼ ਬਣਦਾ ਜੀ। ਹਾਂਜੀ ਹਾਂਜੀ।
ਬਿਲਕੁਲ। ਤਾਂ ਭਾਈ ਐਡਰੈਸ ਹੈ ਕੋਈ ਬੋਲਿਓ।
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਆ ਭੱਲ ਵਾਲੀ ਮਜੀਠਾ ਰੋਡ ਜੀ।
ਹਾਂਜੀ ਹਾਂਜੀ,
ਸੁਵਿੰਦਰ ਸਿੰਘ ਮੇਰੇ ਨਾਂ ਜੇ, ਤੇ ਟੈਲੀਫੋਨ ਨੰਬਰ।
ਠੀਕ ਹੈ ਜੀ। ਤਾਂ ਫੋਨ
ਤਿਹੱਤਰ ਚਾਰ ਸੌ ਤਿਹੱਤਰ ਛਪੰਜਾ ਛੇ ਬਾਰਾਂ ਜੀ।
ਠੀਕ ਹੈ ਭਾਜੀ, ਬਾਕੀ ਸਕਰੀਨ 'ਤੇ ਚਲਾ ਦੇਣੇ ਹੈ ਨਾ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।